ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਹਮੇਸ਼ਾ ਆਪਦਾ ਮਿਹਰ ਭਰਿਆ ਹੱਥ ਤੁਹਾਡੇ, ਤੁਹਾਡੇ ਬੱਚਿਆਂ ਦੇ, ਤੁਹਾਡੇ ਪਰਿਵਾਰ ਦੇ ਸਿਰ ਤੇ ਹਮੇਸ਼ਾ ਬਣਾ ਕੇ ਰੱਖੇ। ਤਾਂ ਦੋਸਤੋ, ਇਹ ਮੇਰੀ ਬੇਟੀ ਸੁਨਿਧੀ ਹੈ ਜੀ। ਇਹ ਹੁਣ ਤੋਂ ਸਾਡਾ ਪਿਓ ਧੀ ਦਾ ਖਬਰਾਂ ਦਾ ਸਿਲਸਿਲਾ ਜਿਹੜਾ ਅਸੀਂ ਤੁਹਾਡੇ ਸਾਹਮਣੇ ਹਰ ਰੋਜ਼ ਰੱਖਿਆ ਕਰਾਂਗੇ ਜੀ। ਮੇਰੀ ਬੇਟੀ BA second year ਦੀ ਵਿਦਿਆਰਥਣ ਹੈ ਜੀ ਤੇ ਜਰਨਲਿਜ਼ਮ ਨਾਲ ਕਰ ਰਹੀ ਹੈ, ਤਾਂ ਇਸ ਲਈ ਇਸ ਦੀ ਵੀ ਪ੍ਰੈਕਟਿਸ ਹੈ ਜਿਹੜੀ ਨਾਲ ਸ਼ੁਰੂ ਕਰ ਰਹੇ ਹਾਂ। ਤਾਂ ਬੇਨਤੀ ਹੈ ਕਿ ਮੇਰੀ ਬੇਟੀ ਦੇ ਸਿਰ ਤੇ ਆਪਦਾ ਆਸ਼ੀਰਵਾਦ ਭਰਿਆ ਹੱਥ ਜ਼ਰੂਰ ਰੱਖਿਓ। ਤਾਂ ਦੋਸਤੋ, ਇੱਕ ਸਭ ਤੋਂ ਪਹਿਲਾਂ ਬੇਨਤੀ ਹੈ ਜੀ, ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab ਹੈ ਜੀ, YouTube ਤੇ PBC Punjabi ਹੈ। ਤੁਹਾਡਾ ਅਖਬਾਰ YouTube, Facebook, Instagram page ਦੋ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤੁਸੀਂ ਜਦੋਂ ਪੰਜਾਬੀ ਟਾਈਪ ਕਰੋਗੇ ਤੁਹਾਡਾ ਅਖਬਾਰ ਦਾ ਫੇਸਬੁੱਕ, ਇੰਸਟਾਗ੍ਰਾਮ, YouTube ਤੁਹਾਡੇ ਸਾਹਮਣੇ ਸਾਡਾ ਪੇਜ ਆ ਜਾਏਗਾ। ਤਾਂ ਸਾਡੀ ਪਿਓ ਧੀ ਦੀ ਬੇਨਤੀ ਹੈ ਜੀ, ਸਾਡੇ ਦੋਨੇ ਪੇਜਾਂ ਨੂੰ ਜ਼ਰੂਰ ਲਾਈਕ, ਫੋਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦੱਬਿਓ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਹੈ ਜਿਹੜਾ ਸਾਡੇ ਪਿਓ ਧੀ ਦੇ ਲਈ ਇੱਕ ਬਹੁਤ ਵੱਡੀ ਐਨਰਜੀ ਦਾ ਕੰਮ ਕਰੇਗਾ। ਇਹੀ ਸਾਡੀ ਬੇਨਤੀ ਹੈ ਕਿ ਸਾਡਾ ਚੈਨਲ ਹੈ ਜਿਹੜਾ ਜ਼ਰੂਰ ਸਬਸਕ੍ਰਾਈਬ ਕਰਿਓ। ਤਾਂ ਦੋਸਤੋ, ਮੇਰੀ ਬੇਟੀ ਹੈ ਜਿਹੜੀ ਖਬਰਾਂ ਦੀ ਸ਼ੁਰੂਆਤ ਕਰੀ। ਹਾਂਜੀ ਬੇਟਾ, ਕਿਹੜੀ ਖਬਰ ਨੂੰ ਲੈ ਕੇ ਆਪਾਂ ਗੱਲ ਕਰਨੀ ਹੈ?
ਪਾਪਾ, ਕੱਲ੍ਹ ਮੋਹਾਲੀ ਦੇ ਸੀਬੀਆਈ ਕੋਰਟ ਵਿੱਚ 32 ਸਾਲ ਪੁਰਾਣੇ ਦੋ ਐਨਕਾਊਂਟਰ ਕੇਸ ਬਾਰੇ, ਠੀਕ ਹੈ, ਦੋ ਐਨਕਾਊਂਟਰ ਕੇਸ ਜਿਨ੍ਹਾਂ ਵਿੱਚ ਸੱਤ
ਬੇਗੁਨਾਹ ਲੋਕ ਸੀਗੇ ਵਿਚਾਰੇ।
ਬੇਗੁਨਾਹ ਲੋਕ ਸੀ ਜਿਨ੍ਹਾਂ ਨੂੰ ਆਤੰਕਵਾਦੀ ਬੋਲ ਕੇ ਐਨਕਾਊਂਟਰ ਕੀਤਾ ਗਿਆ ਸੀ, ਜੋ ਇੱਕ ਝੂਠਾ ਐਨਕਾਊਂਟਰ ਸੀ।
ਬਿਲਕੁਲ ਬਿਲਕੁਲ।
ਠੀਕ ਹੈ, ਜਿਸ ਦੇ ਵਿੱਚ ਉਸ ਸਮੇਂ ਦੇ ਜਿਹੜੇ ਡੀਐਸਪੀ ਸੀ, ਜੋ ਕਿ ਬਾਅਦ ਦੇ ਵਿੱਚ SSP ਰਿਟਾਇਰ ਹੋਏ ਅਤੇ ਪੰਜ ਪੁਲਿਸ ਕਰਮਚਾਰੀ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ।
ਡੀਐਸਪੀ ਮੇਰੇ ਖਿਆਲ SSP retire ਹੋਏ ਸ਼ਾਇਦ। ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ।
ਇਸ ਪ੍ਰਤੀ ਤੁਹਾਡੀ ਕੀ ਜਾਣਕਾਰੀ ਹੈ? ਤੁਸੀਂ ਪਲੀਜ਼ ਸਾਂਝਾ ਕਰੋ।
ਤਾਂ ਦੋਸਤੋ, ਮੈਂ ਇੱਕ ਵਾਰ ਫੇਰ ਬੇਨਤੀ ਕਰਦਾ, ਮੇਰੀ ਬੇਟੀ ਹਜੇ ਸ਼ੁਰੂ ਕਰ ਰਹੀ ਹੈ ਜੀ, ਤਾਂ ਇਹਦੀ ਸ਼ੁਰੂਆਤ ਹੈ, ਇਸ ਕਰਕੇ ਹਜੇ ਬੇਟੀ ਪੂਰਾ ਕੁਐਸਚਨ ਹੈ ਜਿਹੜਾ ਨਹੀਂ ਦੱਸ ਸਕੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬੀਤੇ ਕੱਲ੍ਹ ਇੱਕ 32 ਸਾਲ ਪੁਰਾਣੇ ਦੋ ਫਰਜ਼ੀ ਐਨਕਾਊਂਟਰ ਮਾਮਲੇ ਦੇ ਵਿੱਚ ਉਸ ਸਮੇਂ ਦੇ ਡੀਐਸਪੀ ਸਮੇਤ, ਜੋ ਕਿ ਬਾਅਦ ਚ ਐਸਐਸਪੀ ਰਿਟਾਇਰ ਹੋਇਆ, ਉਹਨਾਂ ਸਮੇਤ ਪੰਜ ਪੁਲਿਸ ਕਰਮਚਾਰੀਆਂ ਨੂੰ ਇਸ ਫੇਕ ਐਨਕਾਊਂਟਰਾਂ ਦੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਜਿਹੜੀ ਸੁਣਾਈ ਗਈ ਹੈ। ਤਾਂ ਦੋਸਤੋ, ਇਹ ਬੜੀ ਮੰਦਭਾਗੀ ਖਬਰ ਹੈ। ਤਾਂ ਇੱਥੇ ਇੱਕ ਚੀਜ਼ ਜ਼ਰੂਰ ਕਹਿਣੀ ਚਾਹੁੰਦਾ ਕਿ ਕਹਿੰਦੇ ਹੁੰਦੇ ਆ ਕਿ ਜੋ ਬੰਦਾ ਬੀਜੇਗਾ ਉਹੀ ਵੱਢੇਗਾ। ਤਾਂ ਦੇਖੋ ਤੁਸੀਂ ਵੀ ਨਿਆਂ ਆਇਆ ਜ਼ਰੂਰ, 32 ਸਾਲ ਲੱਗ ਗਏ ਨਿਆਂ ਆਉਣ ਦੇ ਵਿੱਚ, ਲੇਕਿਨ ਨਿਆਂ ਆਇਆ ਔਰ ਸਹੀ ਆਇਆ। ਔਰ ਇੱਥੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਉਹਨਾਂ ਪੁਲਿਸ ਕਰਮਚਾਰੀਆਂ ਨੂੰ ਵੀ ਕਹਿਣਾ ਚਾਹੁੰਦਾ ਜੋ ਕਿ ਆਪਦੀ ਮੰਨ ਲਓ ਡਿਊਟੀ, ਠੀਕ ਹੈ, ਡਿਊਟੀ ਤੁਹਾਡੀ ਕਰਨਾ ਤੁਹਾਡਾ ਫਰਜ਼ ਬਣਦਾ ਹੈ, ਬਿਲਕੁਲ ਕਰੋ, ਜਾਇਜ਼ ਹੈ ਗੱਲ। ਲੇਕਿਨ ਅਗਰ ਤੁਸੀਂ ਕਿਸੇ ਨਾਲ ਨਜਾਇਜ਼ ਕਰਦੇ ਹੋ, ਕੋਈ ਝੂਠਾ ਪਰਚਾ ਦਰਜ ਕਰਦੇ ਹੋ, ਝੂਠਾ ਐਨਕਾਊਂਟਰ ਹੈ, ਤਾਂ ਦੇਖੋ ਗੱਲ ਹੈ, ਇਸ ਕਚਹਿਰੀ 'ਚ ਵੀ ਤੇ ਰੱਬ ਦੀ ਕਚਹਿਰੀ, ਦੋਨਾਂ ਕਚਹਿਰੀਆਂ ਦੇ ਵਿੱਚ ਤੁਹਾਨੂੰ ਉਸ ਦਾ ਜਵਾਬ ਹੈ ਜਿਹੜਾ ਜ਼ਰੂਰ ਦੇਣਾ ਪਊਗਾ ਦੋਸਤੋ, ਹੈ ਨਾ ਬੇਟਾ? ਜ਼ਰੂਰ ਜਵਾਬ ਦੇਣਾ ਪਊਗਾ ਨਾ। ਤਾਂ ਇੱਥੇ ਤੁਹਾਡੇ ਨਾਲ ਦੱਸਦਾ ਮੈਂ, ਇਹ 32 ਸਾਲ ਪੁਰਾਣਾ ਮਾਮਲਾ ਜੀ, ਜਿਸ ਦੇ ਵਿੱਚ ਦੋ ਫਰਜ਼ੀ ਐਨਕਾਊਂਟਰ ਸੀਗੇ, ਜਿਸ 'ਚ ਸੱਤ ਵਿਚਾਰੇ ਬੇਗੁਨਾਹ ਲੋਕ, ਉਹ ਵੀ ਕਿਸੇ ਮਾਂ ਦੇ ਪੁੱਤ ਹੋਣਗੇ, ਕਿਸੇ ਮਾਂ ਦੇ ਪੁੱਤ ਹੋਣਗੇ, ਕਿਸੇ ਘਰ ਵਾਲੀ ਦੇ ਘਰ ਵਾਲੇ ਹੋਣਗੇ, ਕਿਸੇ ਬੱਚਿਆਂ ਦੇ ਬਾਪ ਹੋਣਗੇ, ਹੈਨਾ? ਤਾਂ ਉਹਨਾਂ ਵਿਚਾਰਿਆਂ ਦਾ ਐਨਕਾਊਂਟਰ ਕਰਕੇ ਬੇਗੁਨਾਹਾਂ ਦਾ ਕਤਲ ਬੜੀ ਬੇਰਹਿਮੀ ਦੇ ਨਾਲ ਕੀਤਾ ਗਿਆ ਸੀ। ਤਾਂ ਉਸ ਖਬਰ ਦੀ ਜਾਣਕਾਰੀ ਹੈ ਜਿਹੜੀ ਅਸੀਂ ਤੁਹਾਡੇ ਨਾਲ ਅੱਜ ਸਾਂਝੀ ਕਰਨ ਜਾ ਰਹੇ ਹਾਂ। ਤਾਂ ਦੋਸਤੋ, ਇਹ ਪੂਰੇ ਮਾਮਲੇ ਦੇ ਵਿੱਚ ਜੋ ਖਬਰ ਸਾਹਮਣੇ ਆਈ ਹੈ ਜੀ, 32 ਸਾਲ ਪੁਰਾਣੇ ਦੋ ਫੇਕ ਐਨਕਾਊਂਟਰਾਂ ਦੇ ਕੇਸ ਦੇ ਵਿੱਚ ਸੀਬੀਆਈ ਦੀ ਮੋਹਾਲੀ ਕੋਰਟ ਦੇ ਵੱਲੋਂ ਪੰਜ ਪੁਲਿਸ ਕਰਮਚਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਸ ਮਾਮਲੇ 'ਚ ਸੀਬੀਆਈ ਦੀ ਕੋਰਟ ਦਾ ਮੰਨਣਾ ਹੈਗਾ ਕਿ 1993 ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਸਾਜ਼ਿਸ਼ ਦੇ ਤਹਿਤ ਸੱਤ ਬੇਗੁਨਾਹ ਲੋਕਾਂ ਨੂੰ ਅੱਤਵਾਦੀ ਦੱਸ ਕੇ ਮਾਰ ਦਿੱਤਾ ਗਿਆ ਸੀ ਅਤੇ ਬਾਅਦ ਦੇ ਵਿੱਚ ਐਨਕਾਊਂਟਰ ਦੀਆਂ ਝੂਠੀਆਂ ਕਹਾਣੀਆਂ ਘੜੀਆਂ ਗਈਆਂ ਸੀਗੀਆਂ। ਕੋਰਟ ਦੇ ਵੱਲੋਂ ਉਸ ਸਮੇਂ ਦੇ ਡੀਐਸਪੀ ਭੁਪਿੰਦਰਜੀਤ ਸਿੰਘ, ਜੋ ਕਿ ਬਾਅਦ 'ਚ ਐਸਐਸਪੀ ਰਿਟਾਇਰ ਹੋਏ ਸੀਗੇ, ਉਸ ਸਮੇਂ ਦੇ ਇੰਸਪੈਕਟਰ ਸੂਬਾ ਸਿੰਘ, ਜਿਸ ਨੂੰ ਸੂਬਾ ਸਰਹੰਦ ਕਿਹਾ ਜਾਂਦਾ ਸੀ, ਉਸ ਸਮੇਂ ਦੇ ਏਐਸਆਈ ਦਵਿੰਦਰ ਸਿੰਘ, ਗੁਲਬਰਗ ਸਿੰਘ ਅਤੇ ਰਘਵੀਰ ਸਿੰਘ ਨੂੰ ਉਮਰ ਕੈਦ ਦੇ ਨਾਲ ਨਾਲ 3.5 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਉਹ ਵੀ ਸੁਣਾਇਆ ਗਿਆ ਹੈਗਾ। ਇੱਥੇ ਇਹ ਵੀ ਦੱਸਦਾਂ ਦੋਸਤੋ ਕਿ ਮਾਨਯੋਗ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਅਫਸਰਾਂ ਦਾ ਜੁਰਮ ਬਹੁਤ ਜ਼ਿਆਦਾ ਘਿਨਾਉਣਾ ਅਤੇ ਬਿਲਕੁਲ ਅਮਾਨਵੀय ਸੀਗਾ। ਇਸ ਮਾਮਲੇ 'ਚ ਉਹਨਾਂ ਇਹ ਵੀ ਕਿਹਾ ਕਿ ਹਾਲਾਂਕਿ ਉਮਰ ਅਤੇ ਲੰਬੀ ਕਾਨੂੰਨੀ ਪ੍ਰਕਿਰਿਆ ਨੂੰ ਦੇਖਦੇ ਹੋਏ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ। ਸਜ਼ਾ ਸੁਣਨ ਤੋਂ ਪਹਿਲਾਂ ਜੋ ਸਾਰੇ ਦੋਸ਼ੀ ਸੀਗੇ, ਉਹਨਾਂ ਨੇ ਕੋਰਟ ਤੋਂ ਰਹਿਮ ਦੀ ਅਪੀਲ ਕੀਤੀ ਸੀ। ਕਿਸੇ ਨੇ ਆਪਦੀ ਬਿਮਾਰੀ ਦਾ ਹਵਾਲਾ ਦਿੱਤਾ ਹੈ, ਕਿਸੇ ਨੇ ਆਪਦੇ ਪਰਿਵਾਰ ਦੀ ਮਜਬੂਰੀ ਜਤਾਈ ਹੈ, ਪਰ ਕੋਰਟ ਨੇ ਕਿਹਾ ਕਿ ਉਹਨਾਂ ਨੇ ਜੋ ਜੁਰਮ ਕੀਤਾ ਹੈ, ਉਸ ਨੂੰ ਕਿਸੇ ਵੀ ਬਹਾਨੇ ਹਲਕਾ ਹੈ ਜਿਹੜਾ ਨਹੀਂ ਕੀਤਾ ਜਾ ਸਕਦਾ। ਇਸ ਦੇ ਵਿੱਚ ਤੁਹਾਨੂੰ ਮੈਂ ਜੋ ਪੰਜੇ ਦੋਸ਼ੀ ਹੈਗੇ ਆ, ਉਹਨਾਂ ਨੇ ਜੋ ਜੋ ਐਕਸਕਿਊਜ਼, ਜੋ ਜੋ ਬਹਾਨੇ ਕੋਰਟ ਦੇ ਵਿੱਚ ਲਾਏ ਸੀ, ਉਹ ਤੁਹਾਨੂੰ ਮੈਂ ਅੱਗੇ ਦੱਸੂੰਗਾ ਇਸ ਪੂਰੇ ਮਾਮਲੇ 'ਚ। ਇਸ ਮਾਮਲੇ 'ਚ ਹੋਰ ਜੋ ਸੀਬੀਆਈ ਦਾ ਵੱਲੋਂ ਕੁੱਲ 10 ਪੁਲਿਸ ਮੁਲਾਜ਼ਮਾਂ ਦੇ ਖਿਲਾਫ ਚਾਰਜ ਸ਼ੀਟ ਜਿਹੜੀ ਦਾਖਲ ਕੀਤੀ ਗਈ ਸੀ, ਲੇਕਿਨ ਟ੍ਰਾਇਲ ਦੇ ਦੌਰਾਨ ਪੰਜ ਦੀ ਮੌਤ ਹੈ ਜਿਹੜੀ ਹੋ ਚੁੱਕੀ ਸੀ ਅਤੇ ਪੰਜ ਜੋ ਬਾਕੀ ਬਚਦੇ ਆਰੋਪੀ ਸੀਗੇ, ਉਹਨਾਂ ਨੂੰ ਹੱਤਿਆ, ਸਬੂਤ ਮਿਟਾਉਣ, ਸਰਕਾਰੀ ਰਿਕਾਰਡ ਦੇ ਵਿੱਚ ਗਲਤ ਐਂਟਰੀ ਕਰਨ ਅਤੇ ਸਾਜ਼ਿਸ਼ ਰਚਣ ਦੀਆਂ ਧਾਰਾਵਾਂ ਤਹਿਤ ਦੋਸ਼ੀ ਮੰਨਿਆ ਗਿਆ ਹੈ। ਇਸ ਇੱਕ ਮਾਮਲੇ ਦੇ ਵਿੱਚ ਸੀਬੀਆਈ ਨੇ ਕਿਹਾ ਕਿ ਇਹਨਾਂ ਦੇ ਵਿੱਚ ਇੱਕ ਦੋਸ਼ੀ ਸੂਬਾ ਸਿੰਘ, ਜੋ ਕਿ ਜਿਸ ਨੂੰ ਸੂਬਾ ਸਰਹੰਦ ਕਿਹਾ ਜਾਂਦਾ ਸੀ, ਯਾਨੀ ਕਿ ਇੰਨਾ ਕੁ ਬਰੂਟਲ ਆਪਦੇ ਸਮੇਂ ਦਾ ਇਹ ਪੁਲਿਸ ਅਫਸਰ ਸੀਗਾ ਕਿ ਇਸ ਨੂੰ ਸੂਬਾ ਸਰਹੰਦ ਕਿਹਾ ਜਾਂਦਾ ਸੀਗਾ। ਇਹਦੇ ਪਹਿਲਾਂ ਹੀ ਚਾਰ ਹੋਰ ਫੇਕ ਐਨਕਾਊਂਟਰਾਂ ਦੇ ਕੇਸਾਂ ਦੇ ਵਿੱਚ ਇਸ ਨੂੰ ਦੋਸ਼ੀ ਠਹਿਰਾਇਆ ਜਾ ਚੁੱਕਿਆ ਹੈਗਾ ਹੈ। ਅਤੇ ਇਸ ਮਾਮਲੇ 'ਚ ਸਾਰੇ ਦੋਸ਼ੀਆਂ ਨੂੰ ਕੋਰਟ ਦੇ ਵੱਲੋਂ ਧਾਰਾ 120 ਬੀ ਤਹਿਤ 1 ਲੱਖ, ਧਾਰਾ 302 ਤਹਿਤ 2 ਲੱਖ ਰੁਪਏ ਤੇ ਧਾਰਾ 201 ਤਹਿਤ 50,000 ਰੁਪਏ ਜੁਰਮਾਨਾ, ਯਾਨੀ ਕਿ 3.5 ਲੱਖ ਰੁਪਏ ਜੁਰਮਾਨਾ ਵੀ ਹਰ ਇੱਕ ਤੇ ਲਾਇਆ ਗਿਆ ਹੈਗਾ। ਉਹ ਇਸ ਮਾਮਲੇ ਦੇ ਵਿੱਚ ਤੁਹਾਨੂੰ ਮੈਂ ਹੋਰ ਦੱਸਦਾ ਦੋਸਤੋ, ਜਿਹੜਾ ਫਰਜ਼ੀ ਐਨਕਾਊਂਟਰ ਦੇ ਵਿੱਚ ਮਾਰੇ ਗਏ ਰਾਣੀ ਬੱਲਾ ਪਿੰਡ ਦੇ ਸੁਖਦੇਵ ਸਿੰਘ ਦੇ ਪਤਨੀ ਨੇ ਗੁਰਮੀਤ ਕੌਰ ਮਾਤਾ ਜੀ, ਉਹਨਾਂ ਨੇ ਕਿਹਾ ਕਿ ਉਹਨਾਂ ਦਾ ਪਤੀ ਹੈ ਜਿਹੜਾ ਠੇਕੇਦਾਰੀ ਦਾ ਕੰਮ ਕਰਦਾ ਸੀ। ਬੇਟੇ ਦੇਖੋ, ਵਿਚਾਰਾ ਠੇਕੇਦਾਰੀ ਦਾ ਕੰਮ ਕਰਦਾ ਸੀਗਾ ਤੇ 32 ਸਾਲ ਬਾਅਦ ਉਹਦੇ ਹਸਬੈਂਡ ਦੇ ਵਿਚਾਰੀ ਦੀ ਜੋ ਹੱਤਿਆ ਹੋਈ ਸੀ, ਹੱਤਿਆ ਹੋਈ ਹੈ ਨਾ ਇਹ? ਬਿਲਕੁਲ, ਤਾਂ ਉਹਦਾ ਇਨਸਾਫ ਹੈ ਜਿਹੜਾ ਮਿਲਿਆ। ਇਸ ਮਾਮਲੇ 'ਚ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਤੀ ਠੇਕੇਦਾਰੀ ਦਾ ਕੰਮ ਕਰਦੇ ਸੀਗੇ। ਵਿਆਹ ਤੋਂ ਬਾਅਦ ਪਤੀ ਸੁਖਦੇਵ ਸਿੰਘ ਸਿਪਾਹੀ ਭਰਤੀ ਹੋ ਗਏ ਸੀ। 8 ਮਹੀਨੇ ਬਾਅਦ ਹੀ ਪੁਲਿਸ ਦੇ ਵੱਲੋਂ ਉਹਨਾਂ ਦੇ ਪਤੀ ਨੂੰ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਸੰਲਿਪਤ ਦੱਸ ਕੇ ਘਰੇ ਤੋਂ ਚੱਕ ਲਿਆ ਗਿਆ ਸੀ। ਵੀ 8 ਮਹੀਨੇ, ਵਿਆਹ ਹੋਏ ਨੂੰ ਸਿਰਫ 8 ਮਹੀਨੇ ਹੋਏ ਸੀਗੇ, ਦੇਖੋ ਤੁਸੀਂ। ਔਰ ਹੋਰ ਦੇਖੋ ਗੱਲ ਵੀ ਪੰਜਾਬ ਪੁਲਿਸ ਦੇ ਵਿੱਚ ਉਹ ਸਿਪਾਹੀ ਭਰਤੀ ਹੋ ਗਿਆ ਸੀਗਾ।
ਹੋ ਗਿਆ ਸੀ।
8 ਮਹੀਨਿਆਂ ਬਾਅਦ ਹੀ ਪੁਲਿਸ ਨੇ ਉਹਨੂੰ ਵੀ ਤੁਸੀਂ ਜੀ ਅੱਤਵਾਦੀ ਘਟਨਾਵਾਂ ਦੇ ਵਿੱਚ ਸ਼ਾਮਲ ਹੋ, ਇਹ ਕਹਿ ਕੇ ਉਹਨੂੰ ਘਰੋਂ ਚੱਕ ਲਿਆ ਗਿਆ। ਉਹ ਰੋਜ਼ ਵਿਚਾਰੀ ਥਾਣਾ ਸਰਹਾਲੀ ਦੇ ਵਿੱਚ ਆਪਦੇ ਪਤੀ ਨੂੰ ਦੇਖਣ ਦੇ ਲਈ ਜਾਂਦੀ ਸੀ, ਪਰ ਉਸ ਨੂੰ ਮਿਲਾਇਆ ਨਹੀਂ ਜਾਂਦਾ ਸੀ। ਉਸ ਸਮੇਂ ਉਹ ਸਿਰਫ 2 ਮਹੀਨਿਆਂ ਦੀ ਗਰਭਵਤੀ ਸੀ ਵਿਚਾਰੀ। ਸੋਚਣ ਵਾਲੀ ਗੱਲ ਹੈ ਦਰਸ਼ਕੋ ਕਿ ਸਿਰਫ 2 ਮਹੀਨਿਆਂ ਦੀ ਮਾਤਾ ਹੈ ਜਿਹੜੀ ਉਸ ਵਕਤ 32 ਸਾਲ ਪਹਿਲਾਂ ਗਰਭਵਤੀ ਸੀਗੀ ਜੀ, ਜਦੋਂ ਉਹਦੇ ਪਤੀ ਨੂੰ ਇਹ ਜ਼ਾਲਮ ਪੁਲਿਸ ਅਫਸਰ ਹੈ ਜਿਹੜੇ ਚੱਕ ਕੇ ਲੈ ਗਏ ਸੀਗੇ। ਉਹਨਾਂ ਇਹ ਵੀ ਦੱਸਿਆ ਕਿ 15 ਦਿਨਾਂ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਉਹਨਾਂ ਦੇ ਪਤੀ ਨੂੰ ਕਿਸੇ ਅੱਤਵਾਦੀ ਨੇ ਗੋਲੀ ਮਾਰ ਦਿੱਤੀ ਹੈ ਤੇ ਉਹਨਾਂ ਦੀ ਮੌਤ ਹੋ ਗਈ ਹੈ। ਪੁਲਿਸ ਨੇ ਉਹਨਾਂ ਦੇ ਪਤੀ ਦਾ ਜੋ ਸ਼ਵ ਹੈ ਉਸ ਨੂੰ ਲਵਾਰਸ ਦੱਸ ਕੇ ਸੰਸਕਾਰ ਕਰ ਦਿੱਤਾ ਗਿਆ। ਉਹਨਾਂ ਇਹ ਵੀ ਦੱਸਿਆ ਕਿ ਇਨਸਾਫ ਪਾਉਣ ਦੇ ਲਈ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਕੇਸ ਲਾਇਆ ਸੀ। ਅੱਜ ਉਹਨਾਂ ਦਾ ਬੇਟਾ ਜੀਵਨ ਸਿੰਘ ਹੈ ਜਿਹੜਾ 31 ਸਾਲ ਦਾ ਹੋ ਚੁੱਕਿਆ ਹੈ, 31 ਸਾਲ ਦਾ ਉਹਨਾਂ ਦਾ ਬੇਟਾ ਹੋ ਚੁੱਕਿਆ ਹੈ। ਔਰ ਦੇਖੋ ਤਰਾਸਦੀ, ਇੱਕ ਬੇਟੇ ਨੇ ਆਪਦੇ ਬਾਪ ਦੀ ਸ਼ਕਲ ਨਹੀਂ ਦੇਖੀ, ਇੱਕ ਬਾਪ ਦੀ ਤਰਾਸਦੀ, ਉਹਨੇ ਆਪਣੇ ਬੇਟੇ ਦੀ ਸ਼ਕਲ ਨਹੀਂ ਦੇਖੀ। ਕਿੰਨਾ ਸੋਚਣ ਵਾਲੀ ਗੱਲ ਹੈ ਵੀ ਕਿੱਡੇ ਨਿਰਦੈ ਹੋਣਗੇ ਲੋਕ ਇਹ, ਕਿੰਨੇ ਨਿਰਦਈ ਹੋਣਗੇ ਲੋਕ ਇਹ। ਦੇਖੋ ਵੀ ਕਿੰਨੀ ਦਿਲ ਕੰਬਾਊ ਘਟਨਾ ਹੈ ਵੀ ਇੱਕ ਬੱਚਾ ਜਿਹੜਾ ਉਹ ਆਪਦੇ ਬਾਪ ਦਾ ਮੂੰਹ ਨਹੀਂ ਦੇਖ ਸਕਿਆ ਤੇ ਇੱਕ ਬਾਪ ਆਪਦੇ ਬੱਚੇ ਦਾ ਮੂੰਹ ਨਹੀਂ ਦੇਖ ਸਕਿਆ। ਇਸ ਮਾਮਲੇ ਦੇ ਵਿੱਚ ਜੋ ਮਾਤਾ ਗੁਰਮੀਤ ਕੌਰ ਹੈਗੇ ਆ, ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਦੋਂ ਉਹ ਨਵੇਂ ਵਿਆਹ ਕੇ ਆਪਦੇ ਸਹੁਰੇ ਘਰ ਦੇ ਵਿੱਚ ਆਏ ਸੀਗੇ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਨਸਾਫ ਮਿਲਦੇ ਮਿਲਦੇ ਉਹਨਾਂ ਦੇ ਵਾਲ ਆ ਜਿਹੜੇ ਸਫੇਦ ਹੋ ਜਾਣਗੇ। ਬੇਟਾ 31 ਸਾਲ ਦਾ ਹੋ ਗਿਆ। ਦੇਖੋ ਤੁਸੀਂ ਗੱਲ ਬੇਟਾ ਵੀ ਕਿੰਨੀ ਵਿਚਾਰੇ ਨੇ ਘਾਲਣਾ ਘੱਲੀ ਇਸ ਪੂਰੇ ਮਾਮਲੇ ਦੇ ਵਿੱਚ। ਤਾਂ ਇਸ ਮਾਮਲੇ 'ਚ ਦੋਸਤੋ ਤੁਹਾਨੂੰ ਮੈਂ ਹੁਣ ਇਹ ਵੀ ਦੱਸਦਾ ਵੀ ਜਿਹੜੇ ਦੋਸ਼ੀ ਠਹਿਰਾਏ ਗਏ ਹੈਗੇ ਆ, ਉਹਨਾਂ ਦੇ ਵੱਲੋਂ ਕੀ ਕੀ ਐਕਸਕਿਊਜ਼ ਹੈ ਜਿਹੜੇ ਉਹ ਮਾਨਯੋਗ ਕੋਰਟ ਦੇ ਸਾਹਮਣੇ ਰੱਖੇ ਗਏ ਸੀਗੇ। ਸਭ ਤੋਂ ਪਹਿਲਾਂ ਤਾਂ ਭੁਪਿੰਦਰਜੀਤ ਸਿੰਘ ਹੈ ਜਿਹੜਾ, ਜੋ ਕਿ ਉਸ ਸਮੇਂ ਡੀਐਸਪੀ ਸੀਗਾ ਤੇ ਬਾਅਦ ਚ ਐਸਐਸਪੀ ਰਿਟਾਇਰ ਹੋਇਆ। ਉਹਨੇ ਕੋਰਟ ਨੂੰ ਕੀ ਕਿਹਾ? ਉਹਨੇ ਕਿਹਾ ਕਿ ਉਹ ਜੀ ਡਾਇਬਟਿਕ ਦਾ, ਯਾਨੀ ਕਿ ਸ਼ੂਗਰ ਦਾ ਮਰੀਜ਼ ਹੈ ਜੀ, ਉਹਦੀ ਤਬੀਅਤ ਪਿਛਲੇ ਕਈ ਸਾਲਾਂ ਤੋਂ ਖਰਾਬ ਚੱਲ ਰਹੀ ਹੈ, ਪਤਨੀ ਉਸ ਦੀ ਬਿਮਾਰ ਰਹਿੰਦੀ ਹੈ, ਦੋ ਬੱਚੇ ਨੇ ਜੋ ਕਿ ਹਜੇ ਤੱਕ ਵਿਆਹੇ ਨਹੀਂ ਗਏ। ਆਪਦੇ ਬੱਚਿਆਂ ਦੀ ਫਿਕਰ ਹੋ ਗਈ, ਆਪਦੀ ਘਰ ਵਾਲੀ ਦੀ ਫਿਕਰ ਹੋ ਗਈ, ਲੇਕਿਨ ਜੋ ਵਿਚਾਰੇ ਸੱਤ ਬੇਗੁਨਾਹ ਮਾਰੇ ਆ, ਉਹਨਾਂ ਦੇ ਵੀ ਬੱਚੇ ਸੀਗੇ, ਉਹਨਾਂ ਦੇ ਮਾਂ-ਬਾਪ ਸੀ, ਉਹਨਾਂ ਦੇ ਵੀ ਘਰ ਦੇ ਸੀਗੇ, ਭੈਣ ਭਰਾ ਸੀਗੇ, ਉਹਨਾਂ ਦਾ ਨਹੀਂ ਆਇਆ ਹੈਗਾ।
ਬੱਚੇ ਸੀ।
ਐਸੇ ਤਰ੍ਹਾਂ ਦਵਿੰਦਰ ਸਿੰਘ ਹੈਗਾ ਜੀ, ਜੋ ਕਿ ਉਸ ਸਮੇਂ ਏਐਸਆਈ ਸੀਗਾ, ਉਹਨੇ ਮਾਨਯੋਗ ਕੋਰਟ ਦੇ ਸਾਹਮਣੇ ਦਾਅਵਾ ਕੀਤਾ ਕਿ ਉਹਦਾ ਰਿਕਾਰਡ ਬਿਲਕੁਲ ਸਾਫ਼ ਹੈ ਜੀ, ਬਿਲਕੁਲ ਸਾਫ਼ ਹੈ ਜੀ। ਕਹਿੰਦਾ ਮੇਰਾ ਰਿਕਾਰਡ, ਇਹ ਨਹੀਂ ਸ਼ਰਮ ਹੋਈ ਉਸ ਨੂੰ ਕਹਿੰਦੇ ਹੋਏ ਵੀ ਮੇਰਾ ਰਿਕਾਰਡ ਸਾਫ਼ ਹੈ ਜੀ, ਵੀ ਸੱਤ ਤਾਂ ਤੁਸੀਂ ਯਾਰ ਬੇਗੁਨਾਹ ਲੋਕ ਮਾਰਤੇ। ਕਹਿੰਦਾ ਕਦੇ ਕਦੇ ਵੀ ਸਜ਼ਾ ਸੁਣਾਈ ਨਹੀਂ ਗਈ ਉਹਨੂੰ। ਹੁਣ ਬੁੱਢੇ ਮਾਂ-ਬਾਪ ਨੇ, ਅਨਸੈਟਲਡ ਬੱਚੇ ਨੇ ਤੇ ਕੋਈ ਦੇਖਭਾਲ ਕਰਨ ਵਾਲਾ ਹੈ ਨਹੀਂਗਾ ਜੀ। ਉਸ ਤੋਂ ਬਾਅਦ ਇਸੇ ਤਰ੍ਹਾਂ ਗੁਲਬਰਗ ਸਿੰਘ ਹੈ ਜੀ, ਏਐਸਆਈ ਜੋ ਕਿ ਉਸ ਸਮੇਂ ਸੀਗੇ, ਉਹਨਾਂ ਨੇ ਆਪਦਾ ਮੈਡੀਕਲ ਸਰਟੀਫਿਕੇਟ ਦਿਖਾ ਕੇ ਮਾਨਯੋਗ ਕੋਰਟ ਨੂੰ ਕਿਹਾ ਕਿ ਉਹ 10 ਸਾਲਾਂ ਤੋਂ ਬਿਮਾਰ ਚੱਲ ਰਿਹਾ ਜੀ ਤੇ ਉਹਨੂੰ ਕਿਸੇ ਵੀ ਕੋਰਟ ਨੇ ਹਜੇ ਤੱਕ ਸਜ਼ਾ ਨਹੀਂ ਸੁਣਾਈ ਹੈਗੀ। ਤਾਂ ਇਹਦਾ ਮਤਲਬ ਵੀ ਤੁਹਾਨੂੰ ਬੰਦੇ ਮਾਰਨ ਦਾ ਲਾਇਸੈਂਸ ਮਿਲ ਗਿਆ।
ਐਸੇ ਤਰ੍ਹਾਂ ਰਘਬੀਰ ਸਿੰਘ ਹੈ ਜੀ, ਉਹਨਾਂ ਨੇ ਕਿਹਾ ਕਿ ਉਹ 1988 'ਚ ਡਿਊਟੀ ਦੌਰਾਨ ਆਤੰਕੀ ਹਮਲੇ ਦੇ ਵਿੱਚ ਜ਼ਖਮੀ ਹੋ ਗਏ ਸੀ ਤੇ ਉਹਨਾਂ ਦਾ ਇੱਕ ਹੱਥ ਹੈ ਜਿਹੜਾ ਕੰਮ ਨਹੀਂ ਕਰਦਾ ਹੈਗਾ। ਹੁਣ ਆ ਜਾਓ ਜੀ ਸੂਬਾ ਸਿੰਘ, ਜਿਸ ਨੂੰ ਕਿ ਸੂਬਾ ਸਰਹੰਦ ਕਹਿੰਦੇ ਸੀਗੇ, ਯਾਨੀ ਕਿ ਇੰਨਾ ਕੁ ਬਰੂਟਲ ਪੁਲਿਸ ਅਫਸਰ ਸੀਗਾ ਇਹ ਕਿ ਇਹਨੂੰ ਸੂਬਾ ਸਰਹੰਦ ਕਿਹਾ ਜਾਂਦਾ ਸੀਗਾ। ਇਹ ਕੀ ਕਹਿੰਦਾ ਜੀ ਕਿ ਇਹਨੇ ਖੁਦ ਨੂੰ ਵੀਲ ਚੇਅਰ ਤੇ ਦੱਸਦੇ ਹੋਏ ਕਿਹਾ ਕਿ ਉਹ 84 ਸਾਲ ਦਾ ਹੋ ਚੁੱਕਿਆ, ਚੱਲ ਫਿਰ ਨਹੀਂ ਸਕਦਾ, ਕੈਥੇਟਰ ਲੱਗਿਆ ਹੋਇਆ ਹੈ, ਪਤਨੀ ਗੁਜ਼ਰ ਚੁੱਕੀ ਹੈ। ਉਸਨੇ ਅੱਜ ਹੀ ਪਟਿਆਲਾ ਜੇਲ੍ਹ ਤੋਂ ਅੰਮ੍ਰਿਤਸਰ ਜੇਲ੍ਹ ਭੇਜਣ ਦੀ ਐਪਲੀਕੇਸ਼ਨ ਲਈ। ਇਸ ਦੇ ਨੂੰ ਕੋਰਟ ਨੇ ਮਨਜ਼ੂਰੀ ਦਿੰਦੇ ਹੋਏ ਡੀਜੀਪੀ, ਏਡੀਜੀਪੀ ਜੇਲ੍ਹ ਨੂੰ ਉਹਦੇ ਸਿਹਤ ਦੇ ਮੁਤਾਬਕ ਇੰਤਜ਼ਾਮ ਕਰਨ ਨੂੰ ਕਿਹਾ ਗਿਆ ਹੈਗਾ। ਤਾਂ ਦੋਸਤੋ, ਹੁਣ ਤੁਹਾਨੂੰ ਇਹ ਮਾਮਲਾ ਜਿਹੜਾ ਛੋਟਾ ਜਿਹਾ ਮੈਂ ਤੇ ਜਾਣਕਾਰੀ ਵੀ ਦੇ ਦਾਂ ਕਿ ਇਹ ਕੇਸ 1993 ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਥਾਣਾ ਸਰਹਾਲੀ ਅਤੇ ਬੈਰੋਵਾਲ ਨਾਲ ਜੁੜੇ ਹੋਏ ਆ। ਸੀਬੀਆਈ ਜਾਂਚ ਦੇ ਵਿੱਚ ਸਾਹਮਣੇ ਆਇਆ ਸੀਗਾ ਕਿ 27 ਜੂਨ 1993 ਨੂੰ ਪੰਜਾਬ ਪੁਲਿਸ ਦੀ ਟੀਮ ਦੇ ਵੱਲੋਂ ਸ਼ਿੰਦਰ ਸਿੰਘ, ਸੁਖਦੇਵ ਸਿੰਘ, ਦੇਸਾ ਸਿੰਘ, ਬਲਕਾਰ ਸਿੰਘ ਉਰਫ ਕਾਲਾ ਨੂੰ ਅਗਵਾ ਕੀਤਾ ਗਿਆ ਸੀ। ਇਸ ਤੋਂ ਬਾਅਦ 12 ਜੁਲਾਈ 1993 ਨੂੰ ਡੀਐਸਪੀ ਉਸ ਸਮੇਂ ਦੇ ਭੁਪਿੰਦਰਜੀਤ ਸਿੰਘ ਦੀ ਲੀਡਰਸ਼ਿਪ ਦੇ ਵਿੱਚ ਸ਼ਿੰਦਰ ਸਿੰਘ, ਦੇਸਾ ਸਿੰਘ, ਬਲਕਾਰ ਸਿੰਘ ਅਤੇ ਇੱਕ ਹੋਰ ਜੋ ਯੁਵਕ ਮੰਗਲ ਸਿੰਘ ਆ, ਉਹਦਾ ਫਰਜ਼ੀ ਐਨਕਾਊਂਟਰ ਕਰਕੇ ਮਾਰ ਦਿੱਤਾ ਗਿਆ ਸੀ। ਇਸੇ ਤਰ੍ਹਾਂ ਹੀ 28 ਜੁਲਾਈ ਨੂੰ ਸੁਖਦੇਵ ਸਿੰਘ, ਸਰਬਜੀਤ ਸਿੰਘ, ਹਰਵਿੰਦਰ ਸਿੰਘ ਨੂੰ ਵੀ ਪੁਲਿਸ ਟੀਮ ਨੇ ਇੱਕ ਹੋਰ ਝੂਠੇ ਐਨਕਾਊਂਟਰ 'ਚ ਮਾਰ ਦਿੱਤਾ ਗਿਆ ਸੀ। ਤਾਂ ਇਹ ਦੋ ਜੋ ਝੂਠੇ ਮੁਕਾਬਲੇ ਸੀਗੇ, ਜਿਸ ਦੇ ਵਿੱਚ ਮਾਨਯੋਗ ਸੀਬੀਆਈ ਦੀ ਕੋਰਟ ਦੇ ਵੱਲੋਂ ਪੰਜ ਉਸ ਸਮੇਂ ਦੇ ਪੁਲਿਸ ਅਫਸਰ ਹੈ ਜਿਹੜੇ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ, ਉਮਰ ਕੈਦ ਦੀ ਸਜ਼ਾ ਤੇ ਹਰ ਇੱਕ ਨੂੰ 3.5 ਲੱਖ ਰੁਪਏ ਜੁਰਮਾਨਾ ਸੁਣਾਇਆ ਗਿਆ ਹੈਗਾ। ਤਾਂ ਦੋਸਤੋ, ਇਹ ਸੀ ਇਸ ਮਾਮਲੇ ਦੇ ਵਿੱਚ ਅਪਡੇਟ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜੁੜੇ ਰਹਿਣ ਦੇ ਲਈ ਜਰੂਰ ਸਾਡੇ ਚੈਨਲ, ਦੋਨੇ ਚੈਨਲ ਹੈ ਜਿਹੜੇ, ਉਹਨਾਂ ਨੂੰ ਸਬਸਕ੍ਰਾਈਬ ਜਰੂਰ ਕਰੋ, ਲਾਈਕ, ਫੋਲੋ, ਸ਼ੇਅਰ ਜਰੂਰ ਕਰੋ, ਕਮੈਂਟ ਜਰੂਰ ਕਰਿਆ ਕਰੋ ਦੋਸਤੋ ਕਿ ਸਾਡੀਆਂ ਖਬਰਾਂ ਕਿਵੇਂ ਲੱਗੀਆਂ ਤੁਹਾਨੂੰ, ਔਰ ਖਬਰ ਦੇ ਕਮੈਂਟ ਨਾਲ ਸਾਨੂੰ ਇਹ ਜਰੂਰ ਪਤਾ ਲੱਗ ਜਾਂਦਾ ਕਿ ਸਾਡੇ 'ਚ ਕੋਈ ਕਮੀ ਪੇਸ਼ੀ ਹੈਗੀ ਹੈ ਜਾਂ ਨਹੀਂ। ਧੰਨਵਾਦ ਦੋਸਤੋ, thank you ਜੀ।